ਹਾਂਜੀ, ਕੀ ਨਾਮ ਜੀ ਤੁਹਾਡਾ?
ਸਾਡਾ ਭੁਪਿੰਦਰ ਕੌਰ ਆ, ਮੈਂ ਹੁਸ਼ਿਆਰਪੁਰ ਤੋਂ ਆਈ ਹਾਂ।
ਹੁਸ਼ਿਆਰਪੁਰ ਤੋਂ।
ਹਾਂਜੀ।
ਤੇ ਕੀ ਪ੍ਰੋਬਲਮ ਕੀ ਸੀ ਤੁਸੀਂ ਦਰਬਾਰ ਤੇ ਆਉਂਦੇ ਇੱਥੇ?
ਮੇ- ਹਾਂਜੀ, ਮੇਰੀ ਪ੍ਰੋਬਲਮ ਸੀ, ਮੇਰੀ ਬੇਟੀ ਡੇਢ ਸਾਲ ਤੋਂ ਬਹੁਤ ਬਿਮਾਰ ਸੀਗੀ, ਕਿਤੇ ਵੀ ਉਹਨੂੰ ਫਰਕ ਨਹੀਂ ਸੀ ਪੈਂਦਾ। ਫਿਰ ਮੈਂ ਬਾਬਾ ਜੀ ਦਾ ਫੇਸਬੁੱਕ 'ਤੇ ਇਹਨਾਂ ਦਾ ਮੈਂ ਦੇਖਿਆ ਸਿੱਧਾ ਪ੍ਰੋਗਰਾਮ ਬਾਬਾ ਜੀ ਦਾ ਉੱਥੇ ਅਹੀਆਪੁਰ ਦਾ। ਫਿਰ ਮੈਂ ਇੱਥੇ ਬੇਟੀ ਆਪਣੀ ਨਾਲ ਲੈ ਕੇ ਆਈ। ਬਸ ਪਹਿਲੇ ਦਿਨ ਜਦੋਂ ਮੈਂ ਬਾਬਾ ਜੀ ਨੂੰ ਆਪਣੀ ਬੇਟੀ ਦਿਖਾ ਲਈ, ਬਾਬਾ ਜੀ ਨੇ ਉਸੇ ਵੇਲੇ ਉਹਨੂੰ ਠੀਕ ਕਰ ਦਿੱਤਾ ਉਸੇ ਵੇਲੇ। ਫਿਰ ਮੈਂ ਇਸ਼ਨਾਨ ਕਰਾਇਆ, ਉਹਦੇ ਵਿੱਚ ਪੂਰੀਆਂ ਚੀਜ਼ਾਂ ਬੋਲੀਆਂ ਬਾਬਾ ਜੀ ਜਦੋਂ ਇਹਨੇ ਠੀਕ ਠੀਕ ਕੀਤਾ ਬਾਬਾ ਜੀ ਨੇ। ਹਾਂਜੀ, ਬੜੀ ਕਿਰਪਾ ਹੋਈ। ਰੋਜ਼ ਦਾ ਸਤਸੰਗ ਸੁਣਦੇ ਬਾਬਾ ਜੀ ਦਾ, ਇਹਨਾਂ ਨੇ ਸਾਨੂੰ ਦੱਸਿਆ ਉੱਦਾਂ ਸਤਸੰਗ ਕਰਦੇ ਆ। ਉਸੇ ਜਿੱਦਾਂ ਜਿੱਦਾਂ ਸਤਸੰਗ ਸੁਣੀ ਜਾਂਦੀ, ਉੱਦਾਂ ਤਾਂ ਕਿਰਪਾ ਹੋਈ ਜਾਂਦੀ ਬਾਬਾ ਜੀ ਦੀ।
ਇਸ ਦਰਬਾਰ ਤੇ ਕੋਈ ਪੈਸਾ ਤਾਂ ਨਹੀਂ ਲਿਆ ਜਾਂਦਾ ਜੀ ਜਾਂ ਕਿਸੇ ਨੇ ਮੰਗ ਕੀਤੀ ਹੋਵੇ?
ਨਹੀਂ ਜੀ, ਨਹੀਂ ਜੀ, ਕੋ ਨਹੀਂ ਜੀ, ਨਹੀਂ, ਬਾਬਾ ਜੀ ਕੋਈ ਪੈਸਾ ਨਹੀਂ ਲੈਂਦੇ, ਕੁਛ ਨਹੀਂ ਲੈਂਦੇ। ਸਿਰਫ ਉਹ ਉਹਨਾਂ ਜਿੱਦਾਂ ਉਹ ਕਹਿ ਰਹੇ, ਕਹਿੰਦੇ ਉੱਦਾਂ ਸਾਡੇ ਬਚਨ ਸੁਣੋ, ਉਹ ਸਤਸੰਗ ਸੁਣੋ, ਜਲ ਜਿੱਦਾਂ ਬੱਚੇ ਜਲ ਪਿਲਾਓ, ਉਹਨਾਂ ਨਾਲ ਇਸ਼ਨਾਨ ਕਰਾਓ ਬਾਬਾ ਜੀ ਕਹਿੰਦੇ, ਬਸ ਇਹੀ ਕਹਿ ਰਹੇ ਆ। ਬਾਕੀ ਬੜੀ ਕਿਰਪਾ ਬਾਬਾ ਜੀ ਦੀ, ਬਹੁਤ ਕਿਰਪਾ। ਜੈਕਾਰਾ ਸਾਬਰ ਪੀਰ ਜੀ ਦਾ ਬਹੁਤ।
ਸਾਬਰ ਪਾਕ ਦਰਬਾਰ, ਕਸਬਾ ਅਹੀਆਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ, ਜਿੱਥੇ ਕਿ ਅਨੇਕਾਂ ਹੀ ਸ਼ਰਧਾਲੂਆਂ ਦੇ ਜਿਹੜੇ ਹੈਗੇ ਦੁੱਖ ਦਰਦ ਜਿਹੜੇ ਆ ਦੂਰ ਹੁੰਦੇ ਆ ਔਰ ਕੁਛ ਜਿਹੜੇ ਆ ਉਸੇ ਵੇਲੇ ਬਿਲਕੁਲ ਠੀਕ ਹੋ ਕੇ ਘਰ ਨੂੰ ਜਾਂਦੇ ਆ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਜਿਹੜੇ ਬਿਮਾਰ ਸੀਗੇ। ਗੱਲਬਾਤ ਕਰਦੇ ਹਾਂ ਆਪਾਂ ਕਿੱਥੋਂ ਆਏ ਆ ਔਰ ਕੀ ਨਾਮ ਆ ਔਰ ਕੀ ਪ੍ਰੋਬਲਮ ਸੀ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜੀ ਕੰਗਮਾਈ ਤੋਂ ਆਏ।
ਕੰਗਮਾਈ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਹੁਸ਼ਿਆਰਪੁਰ ਤੋਂ।
ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀ ਕਮਰ ਬਹੁਤ ਦਰਦ ਕਰਦੀ ਸੀਗੀ।
ਕਿੰਨੇ ਚਿਰ ਤੋਂ?
ਦਸ ਪੰਦਰਾਂ ਸਾਲ ਹੋ ਗਏ ਸੀਗੇ।
ਪੰਦਰਾਂ ਸਾਲ ਹੋ ਗਏ।
ਹਾਂਜੀ, ਬਹੁਤ ਦਵਾਈਆਂ ਖਾਧੀਆਂ ਜਿੱਦਾਂ ਮਤਲਬ ਸਾਨੂੰ ਦਰਬਾਰ ਦਾ ਪਤਾ ਲੱਗਾ ਤੇ ਅਸੀਂ ਮਤਲਬ ਇੱਥੇ ਆਏ ਅੱਜ ਤੇ ਬਾਬਾ ਜੀ ਨੇ ਫਾਂਡਾ ਕੀਤਾ, ਮੇਰੀ ਨਾਲ ਹੀ ਲੱਤ ਸੌਂ ਗਈ, ਜਿੱਦਾਂ ਮਤਲਬ ਸੌਂ ਗਈ ਤੇ ਮੁੜ ਕੇ ਬਾਬਾ ਜੀ ਨੇ ਠੀਕ ਕਰ ਦਿੱਤੀ।
ਅੱਛਾ ਜੀ। ਅੱਛਾ ਜੀ।
ਮੈਨੂੰ ਕੋਈ ਹੁਣ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਹੈ, ਠੀਕ ਆ, ਪੂਰੀ ਠੀਕ ਆ।
ਬਿਲਕੁਲ ਠੀਕ ਹੋ ਹੁਣ?
ਬਿਲਕੁਲ ਠੀਕ ਆ ਮੈਂ ਹੁਣ ਇਸ ਟਾਈਮ ਤੇ।
ਠੀਕ ਹੈ।
ਹਾਂਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਧੰਨਵਾਦ ਜੀ। ਕਿਹੜੇ ਪਿੰਡ ਤੋਂ ਆਏ ਅੰਕਲ ਜੀ?
ਮੇਰਾ ਜੀ ਪਿੰਡ ਜਨੌੜੀ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ।
ਅੱਛਾ ਜੀ, ਸਾਬਰ ਪਾਕ ਦਰਬਾਰ ਅਹੀਆਪੁਰ ਦੇ ਵਿੱਚ ਆਏ ਤੁਸੀਂ, ਕੀ ਪ੍ਰੋਬਲਮ ਸੀ?
ਸਾਬਰ ਪੀਰ ਦੇ ਦਰਬਾਰ ਜਮਾਨੂੰ ਮੇਰਾ ਜੀ ਨਵਾਂ ਜਨਮ ਹੋਇਆ, ਮੈਨੂੰ ਬਿਮਾਰੀਆਂ ਇੱਦਾਂ ਦੀਆਂ ਲੱਗੀਆਂ ਸੀਗੀਆਂ, ਤਿੰਨ ਚਾਰ ਬਿਮਾਰੀਆਂ ਜਿਨ੍ਹਾਂ 'ਚੋਂ ਮੈਂ ਨਹੀਂ ਸੀ ਬਚ ਸਕਦਾ। ਅਤੇ ਮੇਰੇ ਮੈਂ ਅਤੇ ਮੇਰੇ ਘਰਦਿਆਂ ਨੇ ਆਸ ਚੁਕਾਤੀ ਸੀ ਮੈਨੂੰ ਇਹੀ ਸੀ ਕਿ ਮੇਰੇ ਆਖਰੀ ਦਰਸ਼ਨ ਮੈਨੂੰ ਮੇਰੇ ਬਾਬਾ ਜੀ ਦੇ ਕਰਵਾ ਦਿਓ।
ਅੱਛਾ ਜੀ।
ਜਦੋਂ ਕਿ ਮੈਂ ਇੱਥੇ ਆਇਆ ਤੇ ਬਾਬਾ ਜੀ ਦੀ ਕਿਰਪਾ ਹੋ ਗਈ, ਮੈਨੂੰ ਇੱਥੇ ਆ ਕੇ ਨਵਾਂ ਜਨਮ ਪ੍ਰਾਪਤ ਹੋਇਆ, ਦੂਸਰਾ ਜਨਮ ਹੋਇਆ ਮੇਰਾ। ਬਲਕਿ ਮੇਰੇ ਘਰਦਿਆਂ ਨੇ ਆਸ ਮੇਰੇ ਚੁਕਾਤੀ ਸੀ। ਬਲਕਿ ਹਾਂਜੀ, ਬਿਲਕੁਲ ਬੈੱਡ 'ਤੇ ਸੀ ਮੈਂ।
ਬੈੱਡ 'ਤੇ ਹੀ ਤੁਸੀਂ? ਬੈੱਡ 'ਤੇ ਸੀਗੇ?
ਪੌਣੇ ਦੋ ਮਹੀਨੇ ਇੱਕ ਰੋਟੀ ਦੀ ਬੁਰਕੀ ਨਹੀਂ ਖਾਧੀ ਜੀ।
ਅੱਛਾ ਜੀ।
ਔਰ ਇੱਥੇ ਆ ਕੇ ਜਦੋਂ ਬਾਬਾ ਜੀ ਨੇ ਮੈਨੂੰ ਰੋਟੀ ਖਵਾਈ ਤੇ ਮੈਂ ਦੋ ਫੁਲਕੇ ਬੜੀ ਰੂਹ ਨਾਲ ਰੋਟੀ ਖਾਧੀ ਤੇ ਉਦੋਂ ਤੋਂ ਹੀ ਮੇਰੀ ਭੁੱਖ ਖੁੱਲ੍ਹ ਗਈ, ਨਹੀਂ ਤਾਂ ਮੈਂ ਰੋਟੀ ਵੀ ਨਹੀਂ ਖਾਂਦਾ ਸੀ। ਮੇਰਾ ਅੰਨ ਜਲ ਛੁੱਟ ਗਿਆ ਹੋਇਆ ਸੀ।
ਹੁਣ ਬਿਲਕੁਲ ਠੀਕ ਹੈ ਜੀ?
ਹੈ ਜੀ, ਹੁਣ ਮੈਂ ਬਿਲਕੁਲ ਸਹੀ ਹਾਂ ਜੀ।
ਠੀਕ ਹੈ ਹੁਣ ਬਿਲਕੁਲ?
ਬਾਬਾ ਜੀ ਦੀ ਬਹੁਤ ਅਪਰੰਪਾਰ ਕਿਰਪਾ ਹੋ ਗਈ ਜੀ ਸਾਬਰ ਪੀਰ ਜੀ ਦੀ। ਮੈਂ ਆ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਹਾਂਜੀ ਭਾਜੀ, ਕਿੱਥੋਂ ਆਏ ਜੀ?
ਅਸੀਂ ਬਟਾਲੇ ਤੋਂ ਆਏ ਬਾਬਾ ਜੀ, ਤੇ ਅਸੀਂ ਅੱਜ ਸਵੇਰੇ ਆਏ ਸੀ। ਅਸੀਂ ਕੱਲ੍ਹ ਤੁਹਾਡੀ ਵੀਡੀਓ ਵੇਖੀ ਫੋਨ ਦੇ ਉੱਤੇ ਤੇ ਅੱਜ ਸਵੇਰੇ ਤੁਹਾਡੇ ਦਰਬਾਰ ਤੇ ਪਹੁੰਚੇ ਹਾਂ ਤਕਰੀਬਨ ਦਸ ਗਿਆਰਾਂ ਵਜੇ, ਤੇ ਤਿੰਨ ਚਾਰ ਘੰਟੇ ਮੈਂ ਤੁਹਾਡੇ ਦਰਬਾਰ ਤੇ ਰਿਹਾ ਵਾਂ ਤੇ ਹੁਣ ਮੇਰਾ ਸਰੀਰ ਜਿਹੜਾ ਹੈ ਬਿਲਕੁਲ ਠੀਕ ਠਾਕ ਆ। ਚਾਲੀ ਸਾਲ ਤੋਂ ਅਸੀਂ ਬ- ਬਿਮਾਰ ਰਹਿ ਰਹੇ ਸਾਂ, ਕੋਈ ਕੀਤਾ ਕਰਾਇਆ, ਕੋਈ ਛਾਇਆ ਛਪਾਇਆ, ਸਾਨੂੰ ਕੁਛ ਨਹੀਂ ਪਤਾ ਲੱਗਾ ਤੇ ਸਾਰਾ ਸਰੀਰ ਹੀ, ਸਾਰਾ ਪਰਿਵਾਰ ਹੀ ਜਿਹੜਾ ਜਕੜਿਆ ਪਿਆ ਸੀ ਤੇ ਦਵਾਈਆਂ ਦੀ ਵਲੇਟ ਦੇ ਵਿੱਚ ਵਲੇਟਿਆ ਹੋਇਆ ਸੀ। ਤੇ ਇਹ ਆ ਵੀ ਹੁਣ ਜਿਹੜਾ ਅੱਜ ਮਾਲਕ ਦੀ ਕਿਰਪਾ ਹੋਈ ਹੈ, ਬਿਲਕੁਲ ਮੇਰਾ ਸਰੀਰ ਠੀਕ ਠਾਕ ਆ। ਤੁਹਾਡੀ ਕਿਰਪਾ ਆ, ਤੁਹਾਡੀ ਮਿਹਰ ਆ। ਆਪਣਾ ਆਸ਼ੀਰਵਾਦ ਇਸੇ ਤਰ੍ਹਾਂ ਬਣਾਈ ਰੱਖਣਾ ਦਾਸ ਦੇ ਉੱਤੇ।
ਅੱਛਾ ਜੀ, ਅੱਜ ਹੀ ਠੀਕ ਹੋ ਗਏ ਤੁਸੀਂ?
ਹਾਂਜੀ, ਅੱਜ ਹੀ ਬਿਲਕੁਲ ਜੀ ਠੀਕ ਠਾਕ ਹੈ ਜੀ, ਬਿਲਕੁਲ ਕਿਰਪਾ ਹੋ ਗਈ ਹੈ ਮਾਲਕਾਂ ਦੀ। ਕੋਟ ਕੋਟ ਧੰਨਵਾਦ ਆ ਇਹਨਾਂ ਦਾ, ਸ਼ੁਕਰਾਨਾ ਆ। ਆਪਣੇ ਬੱਚੇ ਨੂੰ ਇਸੇ ਤਰ੍ਹਾਂ ਚਰਨਾਂ ਨਾਲ ਲਾਈ ਰੱਖਣਾ ਮਾਲਕੋ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ ਤੁਹਾਨੂੰ ਮਾਲਕ।
ਠੀਕ ਹੈ ਜੀ, ਧੰਨਵਾਦ ਧੰਨਵਾਦ ਬਹੁਤ ਬਹੁਤ ਤੁਹਾਡਾ।
ਜੈ ਸੰਤਾਂ ਦੀ, ਜੈ ਸ਼ਿਵ।
ਹਾਂਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਪਿੰਡ ਭਟੂਰਾ ਕਲਾਂ ਤੋਂ।
ਅੱਛਾ ਜੀ, ਤੁਹਾਨੂੰ ਕਿ ਕਿਸ ਤਰ੍ਹਾਂ ਪਤਾ ਲੱਗਾ ਇਸ ਦਰਬਾਰ ਬਾਰੇ?
ਅਸੀਂ ਵੀਡੀਓ ਵੇਖੀ ਫੇਸਬੁੱਕ 'ਤੇ, ਪਤਾ ਲੱਗਾ।
ਅਤੇ ਕੀ ਗੱਲਬਾਤ ਸੀ?
ਇਹਨਾਂ ਦੀ ਆਪਣਾ ਬੈਕ ਸਾਈਡ ਤੋਂ ਦਰਦ ਨਿਕਲਦੀ, ਥੱਲੇ ਤੱਕ ਆਉਂਦੀ ਤੇ ਗੋਡੇ ਦਰਦ ਕਰਦੇ।
ਅੱਛਾ ਜੀ। ਠੀਕ ਆ ਜੀ।
ਤੇ ਬਾਬਾ ਜੀ ਨੇ ਇੱਕ ਲੱਤ ਪਹਿਲਾਂ ਠੀਕ ਕੀਤੀ, ਇੱਕ ਅੱਜ ਕਿਰਪਾ ਕਰਤੀ ਜੀ, ਠੀਕ ਹੋ ਗਈ।
ਕਿੰਨੇ ਦਿਨ ਪਹਿਲਾਂ ਤੁਸੀਂ ਆਏ ਆ?
ਅਸੀਂ ਪਰਸੋਂ ਹੀ ਆਏ।
ਵੀਰਵਾਰ ਆਏ ਸੀ।
ਅੱਛਾ ਜੀ।
ਹਾਂਜੀ।
ਬੜੀ ਕਿਰਪਾ ਹੋਈ ਬਾਬਾ ਜੀ ਦੀ। ਮੈਂ ਕਈ ਸਾਲਾਂ ਤੋਂ ਮੇਰੇ ਦਰਦ ਬਹੁਤ ਜ਼ਿਆਦਾ ਹੁੰਦੀ ਸੀ, ਦਵਾਈਆਂ ਨਾਲ ਫਰਕ ਨਹੀਂ ਸੀ ਪੈਣ ਡਿਆ।
ਕਿੰਨੇ ਸਾਲ ਹੋ ਗਏ ਮਤਲਬ ਜਿਹੜੇ?
ਘੱਟੋ ਘੱਟ ਵੀ ਦਸ ਸਾਲ ਹੋ ਗਏ ਨੇ ਤੇ ਇਹ ਲੱਤ ਨੂੰ ਤਾਂ ਮਤਲਬ ਦੋ ਤਿੰਨ ਮਹੀਨੇ ਹੋ ਗਏ ਸੀ ਤੇ ਇੱਧਰ ਲੱਤ ਨੂੰ ਤਾਂ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ ਆ ਦਰਦਾਂ ਨੂੰ, ਗੋਡਿਆਂ
ਅੱਛਾ ਜੀ। ਅੱਛਾ ਜੀ। ਅੱਛਾ ਜੀ, ਮਤਲਬ ਵੀਰਵਾਰ ਆਏ ਆ ਤੁਸੀਂ ਮਤਲਬ?
ਇਹ ਸ਼ੁੱਕਰਵਾਰ ਆਏ।
ਅੱਛਾ, ਸ਼ੁੱਕਰਵਾਰ ਆਏ ਹੋ।
ਹਾਂਜੀ, ਸ਼ੁੱਕਰਵਾਰ ਤੋਂ ਸਾਨੂੰ ਇੱਕ ਲੱਤ ਨੂੰ ਫਰਕ ਪੈ ਗਿਆ ਸੀ, ਉਸੇ ਟਾਈਮ ਹੀ ਆਰਾਮ ਆ ਗਿਆ।
ਹਾਂ, ਸ਼ੁੱਕਰਵਾਰ।
ਠੀਕ ਆ ਜੀ। ਅਤੇ
ਤੇ ਅੱਜ ਦੂਸਰੀ ਲੱਤ ਨੂੰ ਬਾਬਾ ਜੀ ਨੇ ਕਿਰਪਾ ਕਰ ਦਿੱਤੀ ਹੈ।
ਅਤੇ ਹੁਣ ਮਤਲਬ ਠੀਕ ਆ ਦੂਜੀ ਲੱਤ ਵੀ ਦੋਨੇ ਬਿਲਕੁਲ ਸਹੀ ਤੁਰਦੇ ਫਿਰਦੇ ਹੁਣ?
ਹਾਂਜੀ ਹਾਂਜੀ, ਬਿਲਕੁਲ ਸਹੀ। ਕਿਰਪਾ ਹੋ ਗਈ ਮਹਾਰਾਜ ਸੱਚੇ ਪਾਤਸ਼ਾਹ। ਜੈ ਸਾਹਿਬ।
ਹਾਂਜੀ ਭਾਜੀ।
ਇਹ ਪੰਦਰਾਂ ਅਠਾਰਾਂ ਅਸੀਂ ਤਲਵਾੜੇ ਨਜ਼ਦੀਕ ਪਿੰਡ ਹੈ ਭੰਬੋਤਾੜ ਤੋਂ।
ਕਿੱਥੋਂ ਆਏ ਤੁਸੀਂ? ਅੱਛਾ ਜੀ, ਕਿੱਦਾਂ ਪਤਾ ਲੱਗਾ ਤੁਹਾਨੂੰ ਪਹਿਲਾਂ ਇਸ ਦਰਬਾਰ ਬਾਰੇ?
ਇਹ ਸਾਨੂੰ ਜੀ ਅਸੀਂ ਦੂਜੀ ਦੇਖਿਆ ਨਿਊਜ਼ ਦੇ ਵਿੱਚ ਤੇ ਉਹਦੇ ਵਿੱਚੋਂ ਅਸੀਂ ਦੇਖ ਕੇ ਤਾਂ ਫਿਰ ਕੱਲ੍ਹ ਹੀ ਸਾਨੂੰ ਪਤਾ ਲੱਗਿਆ ਤੇ ਅਸੀਂ ਅੱਜ ਪਹੁੰਚੇ ਇੱਥੇ।
ਤੇ ਕੀ ਗੱਲਬਾਤ ਸੀ ਕੁੜੀ ਨੂੰ?
ਇਹਨੂੰ ਕੁੜੀ ਨੂੰ ਉੱਦਾਂ ਹੀ ਇਹ ਆਵਾਜ਼ਾਂ ਮਾਰਦੀ ਸੀ, ਜ਼ੋਰ ਜ਼ੋਰ ਚੀਕਾਂ ਮਾਰਦੀ ਸੀ ਰਾਤ ਨੂੰ, ਉੱਦਾਂ ਨੱਠ ਗਈ। ਫਿਰ ਅਸੀਂ ਮਗਰ ਹੀ ਗਏ ਤੇ ਫਿਰ ਅਸੀਂ ਫੜ ਕੇ ਲਿਆਂਦੀ ਤੇ ਕੱਲ੍ਹ ਵੀ ਇੱਦਾਂ ਹੀ ਦੁਆ ਕਰਦੀ ਪਈ ਸੀ ਤੇ ਅੱਜ ਵੀ, ਤੇ ਅੱਜ ਅਸੀਂ ਲੈ ਕੇ ਆਏ ਹਾਂ ਇੱਥੇ।
ਤੇ ਹੁਣ ਕਿੱਦਾਂ, ਠੀਕ ਆ ਜੀ?
ਹੁਣ ਠੀਕ ਹੈ ਜੀ।
ਤੇ ਆਣ ਕੇ ਮਤਲਬ ਕਿੱਦਾਂ, ਮਤਲਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ ਇੱਥੇ ਹੁਣ?
ਇੱਥੇ ਇੱਥੇ ਸਾਨੂੰ ਕੋਈ ਤਿੰਨ ਕੁ ਘੰਟੇ ਹੋਏ ਹੋਣੇ ਜੀ।
ਹਾਂਜੀ, ਹੁਣ। ਅੱਛਾ ਜੀ, ਫਿਰ ਕੀ ਕੀਤਾ ਇੱਥੇ ਆਣ ਕੇ ਹੁਣ ਤੁਸੀਂ?
ਹਾਂਜੀ। ਇੱਥੇ ਆ ਕੇ ਅਸੀਂ ਬਸ ਇੱਥੇ ਬੈਠੇ ਨਾ, ਮੱਥਾ ਟੇਕਿਆ ਹੈਗਾ ਇੱਥੇ ਪੀਰ।
ਨਹੀਂ, ਮਤਲਬ ਇਸ਼ਨਾਨ ਵੀ ਕਰਾਇਆ ਜੀ?
ਹਾਂਜੀ, ਇਸ਼ਨਾਨ ਕਰਾਇਆ ਜੀ। ਬਸ ਉੱਥੇ ਹੀ ਚੀਕਾਂ ਮਾਰੀਆਂ ਇਸਨੇ, ਚੀਕਾਂ ਮਾਰ ਮਾਰ ਕੇ ਤਾਂ ਫੇਰ ਫੇਰ ਮੱਥਾ ਟੇਕਿਆ ਦੀਵਾਰ ਦੇ ਨਾਲ, ਫੇਰ ਹੁਣ ਸੈੱਟ ਹੋ ਗਈ।
ਠੀਕ ਆ ਜੀ। ਮਤਲਬ ਹੁਣ
ਠੀਕ, ਹੁਣ ਠੀਕ ਹੈ ਜੀ।
ਮਤਲਬ ਠੀਕ ਠਾਕ ਕਰਦੀ ਹੁਣ?
ਹਾਂਜੀ।
ਜਿੱਦਾਂ ਘਰ ਕਰਦੀ ਸੀ ਉੱਦਾਂ ਨਹੀਂ ਹੁਣ ਕਰਦੀ?
ਨਹੀਂ ਜੀ, ਹੁਣ ਠੀਕ ਹੈ ਜੀ।
ਹੁਣ ਬਿਲਕੁਲ ਠੀਕ।
ਹਾਂਜੀ।
ਹਾਂਜੀ ਬਾਬਾ ਜੀ।
ਜੈ ਸਾਬਰ ਪੀਰ ਜੀ ਦੀ। ਮਹਾਰਾਜ ਦੇ ਦਰਬਾਰ ਦੇ ਵਿੱਚ ਕੁੜੀ ਆਈ ਜੀ, ਇਦਾਂ ਦੱਸਿਆ ਨਾ ਬਿਮਾਰ ਆ, ਫਿਰ ਨਲਕੇ ਥੱਲੇ ਇਸ਼ਨਾਨ ਕਰਾਇਆ, ਨਲਕੇ ਦੇ ਚੀਕਾਂ ਵੱਜੀਆਂ ਬਹੁਤ ਜ਼ਿਆਦਾ। ਤਲਵਾੜੇ ਵੱਲੋਂ ਆਏ, ਨਾ ਤੁਹਾਨੂੰ ਪਿੰਡ ਦਾ ਦੱਸ ਹੀ ਦਿੱਤਾ। ਬੜੀਆਂ ਚੀਕਾਂ ਪਈਆਂ ਤੇ ਮਹਾਰਾਜ ਜੀ ਨੇ ਆਰਾਮ ਦੇ ਦਿੱਤਾ ਤਿੰਨ ਘੰਟੇ ਵਿੱਚ। ਦਰਬਾਰ ਦੇ ਵਿੱਚ ਖੜੇ ਆ, ਸਾਬਰ ਪਾਕ ਜੀ ਇਹ ਸਾਰੀਆਂ ਲੀਲਾ ਵਰਤਾਉਂਦੇ ਆ, ਸਾਬਰ ਪੀਰ ਜੀ ਆਪੇ ਠੀਕ ਕਰਦੇ ਆ। ਜੈ ਸਾਬਰ ਪੀਰ ਜੀ।
ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਮੈਂ ਭਾਈ ਹੁਸ਼ਿਆਰਪੁਰ ਤੋਂ ਆਇਆ।
ਮਤਲਬ ਖਾਸ ਹੁਸ਼ਿਆਰਪੁਰ ਜੀ?
ਖਾਸ ਲੋਕ ਹੁਸ਼ਿਆਰਪੁਰ ਤੋਂ ਆਇਆ।
ਠੀਕ ਆ ਜੀ, ਕੀ ਗੱਲ ਸੀ?
ਮੈਂ ਤੇਰਾਂ ਚੌਦਾਂ ਸਾਲ ਤੋਂ ਬਿਮਾਰ ਸੀਗਾ।
ਅੱਛਾ ਜੀ।
ਤਬੀਅਤ ਬਹੁਤ ਖਰਾਬ ਰਹਿੰਦੀ ਸੀ। ਕੋਈ ਵੀ ਮਤਲਬ ਮੈਂ ਜਗ੍ਹਾ ਨਹੀਂ ਛੱਡੀ ਜਿੱਥੇ ਮੈਨੂੰ ਨਹੀਂ ਦੱਸਿਆ ਕਿਸੇ ਨੇ, ਉੱਥੇ ਜਾ ਕੇ ਆਇਆ, ਪਰ ਮੈਨੂੰ ਆਰਾਮ ਨਹੀਂ ਆਉਂਦਾ ਸੀਗਾ।
ਤੇ ਇਸ ਦਰਬਾਰ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਇਸ ਦਰਬਾਰ ਦਾ ਮੈਂ ਮੈਂ ਇੰਸਟਾਗ੍ਰਾਮ ਤੋਂ ਦੇਖਿਆ ਸੀਗਾ, ਦੇਖ ਕੇ ਅਤੇ ਫਿਰ ਮੈਂ ਬਾਬਾ ਜੀ ਨੂੰ ਫੋਨ ਕੀਤਾ, ਉਹਦੇ ਉੱਤੇ ਨੰਬਰ ਸੀਗਾ, ਨੰਬਰ ਤੋਂ ਫੋਨ ਕੀਤਾ। ਬਾਬਾ ਜੀ ਨੇ ਦੱਸਿਆ ਵੀ ਬੁੱਧਵਾਰ ਵੀਰਵਾਰ ਤੁਸੀਂ ਆਉਣਾ, ਇਸ਼ਨਾਨ ਕਰਨਾ ਇਸ਼ਨਾਨ ਕਰ।
ਤੇ ਫਿਰ ਕਿੰਨੇ ਚਿਰ ਹੋ ਗਏ ਤੁਹਾਨੂੰ ਆਉਂਦਿਆਂ ਨੂੰ ਇੱਥੇ?
ਇਹ ਦੋ ਮਹੀਨੇ ਹੋ ਗਏ ਆਉਂਦੇ ਜੀ।
ਅੱਛਾ, ਦੋ ਮਹੀਨੇ। ਤੇ ਹੁਣ ਤੁਸੀਂ ਮਤਲਬ ਕਿੱਦਾਂ?
ਬਿਲਕੁਲ ਸਹੀ ਹੈ, ਬਿਲਕੁਲ ਠੀਕ ਆ, ਐਨ ਮੈਂ ਆਪਣਾ ਕੰਮ ਕਾਰ ਵਧੀਆ ਕਰਦਾ ਪਿਆ।
ਠੀਕ ਆ ਜੀ।
ਹਾਂਜੀ, ਪਹਿਲਾਂ ਮੈਂ ਕੰਮ ਹੀ ਨਹੀਂ ਹੁੰਦਾ ਸੀਗਾ, ਹੁਣ ਮੈਂ ਕੰਮ ਕਾਰ ਵੀ ਵਧੀਆ ਕਰਦਾ ਪਿਆ।
ਅੱਛਾ ਜੀ।
ਇਹ ਦਰਬਾਰ ਦੇ ਵਿੱਚ ਮੈਨੂੰ ਪੂਰੀ ਤਸੱਲੀ ਆ, ਮੈਨੂੰ ਠੀਕ ਹੋਇਆ ਇੱਥੇ। ਅਤੇ ਪਹਿਲਾਂ ਮੈਂ ਕਲੀਅਰ ਸ਼ਰੀਫ ਜਾਣ ਦਾ ਇਰਾਦਾ ਬਣਾਇਆ ਸੀਗਾ, ਜਦੋਂ ਮੈਂ ਇੱਥੇ ਦੇਖਿਆ ਵੀ ਦੂਸਰਾ ਕਲੀਅਰ ਸ਼ਰੀਫ ਆ, ਫਿਰ ਮੈਂ ਇੱਥੇ ਆ ਗਿਆ, ਆ ਕੇ ਇੱਥੇ ਮੈਨੂੰ ਆਰਾਮ ਆਇਆ। ਜੈ ਸਾਬਰ ਪੀਰ ਜੀ।
ਚਾਦਰ ਚਾਦਰ ਵੀ ਖੋਲੋ। ਖੋਲ।
ਹਾਂਜੀ ਭਾਜੀ, ਕਿੱਥੋਂ ਆਏ ਜੀ?
ਮੈਂ ਮਕਸੂਦਾਂ ਜਲੰਧਰ ਤੋਂ ਆਇਆ ਜੀ।
ਅੱਛਾ ਜੀ, ਕੀ ਗੱਲ ਸੀਗੀ ਤੁਹਾਨੂੰ ਵੈਸੇ?
ਮੈਂ ਜਿੱਦਾਂ ਲਾਸਟ ਪੰਜ ਛੇ ਸਾਲ ਤੋਂ ਦਾਰੂ ਬਹੁਤ ਜ਼ਿਆਦਾ ਪੀਣ ਲੱਗ ਪਿਆ ਸੀ। ਜਿੱਦਾਂ ਕੋਈ ਟਾਈਮ ਨਹੀਂ ਸੀ, ਦਿਨ ਆ ਤਾਂ ਦਿਨ, ਰਾਤ ਆ ਤਾਂ ਰਾਤ, ਰੋਟੀ ਵੀ ਨਹੀਂ ਖਾਣੀ, ਦਾਰੂ ਬਹੁਤ ਜ਼ਿਆਦਾ ਪੀਂਦਾ ਸੀ।
ਅੱਛਾ ਜੀ। ਅੱਛਾ ਜੀ।
ਫਿਰ ਮੇਰੇ ਵਾਈਫ ਦੇ ਸਿਸਟਰ ਸੀਗੇ ਰਣਜੀਤ ਕੌਰ, ਆਸਟ੍ਰੇਲੀਆ ਵਿੱਚ ਆ।
ਤੇ ਹਾਂਜੀ।
ਉਹਨਾਂ ਨੇ ਇਸ ਦਰਬਾਰ ਬਾਰੇ, ਬਾਬਾ ਜੀ ਬਾਰੇ YouTube 'ਤੇ ਦੇਖਿਆ ਸੀ।
ਅੱਛਾ ਜੀ।
ਉਹਨਾਂ ਨੇ ਸਾਨੂੰ ਦੱਸਿਆ ਤਾਂ ਫਿਰ ਅਸੀਂ ਇੱਥੇ ਦਰਬਾਰ ਸਾਹਿਬ ਪੀਰ ਦੇ ਪਿਛਲੇ ਮਹੀਨੇ ਦੇ ਜੇਠੇ ਵੀਰਵਾਰ ਨੂੰ ਆਏ ਸੀ। ਹੁਣ ਉਸ ਦਿਨ ਤੋਂ ਲਾ ਕੇ ਮੈਨੂੰ ਅੱਜ ਪੂਰਾ ਮਹੀਨਾ ਹੋ ਚੱਲਾ ਜੀ।
ਅੱਛਾ ਜੀ।
ਮੈਂ ਬਿਲਕੁਲ ਵੀ ਦਾਰੂ ਨਹੀਂ, ਨਾ ਮੇਰਾ ਮਨ ਕਰਦਾ, ਨਾ ਘਰ ਵਿੱਚ ਵੀ ਸਭ ਸੱਤਿਆ ਸੰਤੋਖ ਆ। ਪਹਿਲਾਂ ਘਰ ਵਿੱਚ ਵੀ ਬਹੁਤ ਕਲੇਸ਼ ਰਹਿੰਦਾ ਸੀ, ਪਰ ਹੁਣ ਘਰ ਵਿੱਚ ਵੀ ਸ਼ਾਂਤੀ ਹੈ ਅਤੇ ਸਭ ਕੁਛ ਬਾਬਾ ਜੀ ਦੀ ਕਿਰਪਾ ਨਾਲ ਠੀਕ ਹੈ ਜੀ।
ਜੈ ਬਾਬੇ ਦੀ। ਸਾਧ ਸੰਗਤ ਜੀ, ਇਹ ਮੇਰੇ ਬੱਚੇ ਨੂੰ ਬਿਮਾਰ ਹੋਏ ਨੂੰ ਢਾਈ ਸਾਲ ਹੋ ਗਏ ਸੀ ਤੇ ਜਿਸ ਜਿਸ ਦਿਨ ਤੇ ਦਰਬਾਰ ਤੋਂ ਆ ਰਹੇ ਆ, ਉਦੋਂ ਦਾ ਨੂੰ ਕਾਫੀ ਫਰਕ ਆ। ਕੰਧਾਂ ਦਾ ਸਿਰ ਮਾਰਦਾ ਸੀ, ਕੋਈ ਦੁਨੀਆ ਡਾਕਟਰ ਨਹੀਂ ਛੱਡਿਆ ਸੀ। ਜੋ ਕੁਛ ਸਾਡੇ ਕੋਲ ਹੈਗਾ ਸੀ ਸਾਰਾ ਲਾਤਾ ਤੇ ਜਿੱਦਾਂ ਦਾ ਅਸੀਂ ਦਰਬਾਰ ਤੇ ਆਏ ਆ, ਬਾਬਾ ਜੀ ਦੀ ਕਿਰਪਾ ਆ, ਉਦੋਂ ਦਾ ਥੋੜ੍ਹਾ ਜਿਹਾ ਸ਼ਾਂਤ ਆ। ਜੈ ਬਾਬੇ ਦੀ।
ਆ ਦੇਖ ਲਓ, ਤਾਂ ਉੱਠ ਕੇ ਆਇਆ ਜੇ ਬਾਹਰੋਂ, ਅਜੇ ਇਹਨੇ ਮਾਰਨੀਆਂ ਟੱਕਰਾਂ। ਉਦੋਂ ਤੇ ਬਹੁਤ ਹੀ ਮਾਰਦਾ ਸੀ ਨਾ, ਢਾਈ ਘੰਟੇ ਮਾਰਦਾ ਰਿਹਾ। ਉਹ ਵੀਡੀਓ ਥੋੜੀ ਜਿਹੀ ਬਣੀ ਨਾ ਪਾਈ ਜਿਹੜੀ ਆ, ਇਹ ਲੱਗਾ ਰਿਹਾ ਕੋਈ ਢਾਈ ਘੰਟੇ ਫੜੇ ਉਹਨਾਂ ਨੇ ਆਪਣੇ ਆਪ ਨੇ ਬਾਹਰ ਭੱਜਣਾ ਅਜੇ ਵੀ। ਇਹਦੇ ਵਿੱਚੋਂ ਰੋਗ ਕੱਢਣ ਡਏ, ਰੋਗ ਕੱਢਣ ਡਏ। ਨਹੀਂ ਨਿਕਾ ਜਾਣਾ, ਇੰਨਾ ਬਿਮਾਰ ਕਿੱਦਾਂ ਹੋ ਗਿਆ? ਆ ਇਦਾਂ ਦੇ ਦਰਬਾਰ ਦੇ ਚਮਕੇ ਲੰਗਰ ਦਿੱਤਾ ਸਾਰਾ ਲਿਖਿਆ ਇੱਥੇ ਜੋ ਹੁੰਦਾ। ਇਹ ਇਹਨੂੰ ਇਹਨੇ।